sach di awaaz channel ਦੇ ਨਾਲ ਜੁੜੇ ਹੋਏ ਸਾਰੇ ਸਰੋਤਿਆਂ ਨੂੰ ਗੁਰੂ ਫਤਿਹ ਸਾਂਝੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਸ਼ੁਭਦੀਪ ਸਿੰਘ ਭਾਵ sidhu moosewala, ਜਿਨ੍ਹਾਂ ਦਾ ਹੁਣੇ ਇੱਕ ਨਵਾਂ ਗੀਤ ਰਿਲੀਜ਼ ਹੋਇਆ, ਮੈਂ ਸੁਣਿਆ ਉਹਨੂੰ ਤੇ ਸੁਣ ਕੇ ਚੰਗਾ ਵੀ ਲੱਗਾ। ਬਹੁਤ ਸਮੇਂ ਬਾਅਦ ਦੁਬਾਰਾ ਫਿਰ ਇੱਦਾਂ ਲੱਗਾ ਵੀ ਉਹ ਅਜੇ ਜਿਉਂਦਾ ਹੈ ਅਤੇ ਸਾਡੇ ਵਿੱਚ ਹੈ। ਜਦੋਂ ਵੀ ਕੋਈ ਇਨਸਾਨ ਚੰਗੇ ਰਸਤੇ ਉੱਤੇ ਤੁਰਨ ਦੀ ਕੋਸ਼ਿਸ਼ ਕਰਦਾ ਹੈ ਤੇ ਇਹ ਜਿਹੜਾ ਜ਼ਮਾਨਾ ਹੈ, ਇਹ ਜਿਹੜੀ ਦੁਨੀਆ ਹੈ, ਉਸ ਬੰਦੇ ਨੂੰ ਜਿਊਣ ਨਹੀਂ ਦਿੰਦੀ ਹੈ। ਉਹ ਫਿਰ ਜ਼ਮਾਨਾ ਇਹ ਕੋਸ਼ਿਸ਼ ਕਰਦਾ ਰਹਿੰਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਉਸ ਆਵਾਜ਼ ਨੂੰ ਦਬਾਇਆ ਜਾਵੇ ਤੇ ਉਹਨੂੰ ਖਤਮ ਆਪਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਰ ਦਈਏ। ਤੇ ਕੋਈ ਸਮਾਂ ਸੀ ਜਦੋਂ ਆਪਾਂ ਇਸ ਕਲਾਕਾਰ ਦਾ ਵਿਰੋਧ ਵੀ ਕੀਤਾ ਸੀ ਕਈ ਗੱਲਾਂ ਤੋਂ, ਪਰ ਹੌਲੀ ਹੌਲੀ ਉਹ ਬੰਦਾ ਬੜਾ ਸਿੰਸੀਅਰ ਹੋ ਗਿਆ ਸੀ ਤੇ ਬੜੀਆਂ ਚੰਗੀਆਂ ਚੰਗੀਆਂ ਉਸ ਬੰਦੇ ਦੀ ਜ਼ੁਬਾਨ ਤੋਂ ਗੱਲਾਂ ਆਉਣੀਆਂ ਸ਼ੁਰੂ ਹੋਈਆਂ, ਸਪੈਸ਼ਲੀ sikh ਕੌਮ ਦੇ ਪ੍ਰਤੀ ਤੇ ਸ਼ਹੀਦਾਂ ਦੇ ਪ੍ਰਤੀ ਉਹਦੀ ਜਿਹੜੀ ਸੋਚ ਸੀ ਉਹ ਅਗਾਂਹ ਵਧੂ ਹੋਣੀ ਸ਼ੁਰੂ ਹੋ ਗਈ ਸੀ। ਪਰ ਉਸ ਨੂੰ ਜਿਊਣ ਨਹੀਂ ਦਿੱਤਾ ਗਿਆ। ਸਮੇਂ ਦੀਆਂ ਸਰਕਾਰਾਂ ਨੇ ਤੇ ਕੁਝ ਕਲਾਕਾਰਾਂ ਨੇ ਰਲ ਮਿਲ ਕੇ ਉਸ ਬੰਦੇ ਨੂੰ ਇਸ ਜ਼ਮੀਨ ਤੋਂ ਹਟਾ ਹੀ ਦਿੱਤਾ ਕਈ ਤਰੀਕੇ ਵਰਤ ਕੇ। ਤੇ ਜਿੰਨੇ ਵੀ ਉਹਦੇ ਹੁਣ ਤੱਕ ਗੀਤ ਆਏ ਆ, ਸਾਰੇ ਬੜੇ ਸੋਹਣੇ ਤਰੀਕੇ ਨਾਲ ਉਸ ਬੰਦੇ ਨੇ ਗਾਏ ਹੈ ਤੇ ਉਹਨਾਂ ਗੀਤਾਂ ਨੂੰ ਸੁਣ ਕੇ ਬੜਾ ਚੰਗਾ ਵੀ ਲੱਗਾ। ਹੁਣ ਵੀ ਜਿਹੜਾ ਗੀਤ ਹੁਣ ਉਹਦਾ ਰਿਲੀਜ਼ ਹੋਇਆ, ਮੈਂ ਜਿਹੜੀ ਵੀਡੀਓ ਬਣਾ ਰਿਹਾ, ਅੱਜ ਹੀ ਉਹਦਾ ਰਿਲੀਜ਼ ਹੋਇਆ ਗੀਤ ਤੇ ਅੱਜ ਹੀ ਉਹ ਸੁਣਨ ਨੂੰ ਮਿਲਿਆ। ਬੜਾ ਪਿਆਰਾ ਗੀਤ ਸੀ ਉਸ ਦਾ ਤੇ ਚੰਗਾ ਲੱਗਾ ਉਸ ਮਨ ਨੂੰ ਸੁਣ ਕੇ, ਤੇ ਵੀਡੀਓ ਵੀ ਉਹਦੀ ਵਾਹ ਕਮਾਲ ਹੈ ਜਿਹੜੀ ਵੀ ਉਹਨਾਂ ਵੀਰਾਂ ਨੇ ਤਿਆਰ ਕੀਤੀ, ਪਰ ਇੱਕ ਇੱਕ ਬੋਲ ਬੜਾ ਵਧੀਆ ਹੈ। ਸਪੈਸ਼ਲੀ ਉਸ ਬੰਦੇ ਦੇ ਵਿੱਚ ਜਿਹੜੀ ਕੁਆਲਿਟੀ ਇਹ ਸੀ, ਉਹਨੇ ਕੁੜੀਆਂ ਲਈ ਨਹੀਂ ਗਾਇਆ। ਆਮ ਕਰਕੇ ਮੈਂ ਕਹਾਂ ਕਿ 100% ਹੀ ਕਲਾਕਾਰ ਕੁੜੀਆਂ ਲਈ ਗਾਉਂਦੇ ਆ ਬਸ। ਕੋਈ ਉਹਦੀਆਂ ਗੱਲਾਂ ਦੀ ਗੱਲ ਕਰਦਾ, ਕੋਈ ਉਹਦੀ ਤੋਰ ਦੀ ਗੱਲ ਕਰਦਾ, ਕੋਈ ਉਹਦੀ ਸੂਟ ਦੀ ਗੱਲ ਕਰਦਾ, ਬਸ ਇਹ ਤੋਂ ਵੱਧ ਗਾਂਹ ਉਹ ਜਾਂਦੇ ਨਹੀਂ। ਪੰਜਾਬੀ ਕਲਚਰ ਜਿਹੜਾ ਉਹਨੂੰ ਵਿਗਾੜ ਕੇ ਪੇਸ਼ ਕੀਤਾ ਗਿਆ, ਵਿਗਾੜਿਆ ਗਿਆ। ਆ ਕੁਛ ਸਮਾਂ ਪਹਿਲਾਂ ਹੀ ਬਸ ਇੱਕ ਦੋ ਮੂਵੀਆਂ ਚੰਗੀਆਂ ਆਈਆਂ ਜਿਹਨੂੰ ਸੁਣ ਕੇ, ਜਿਹਨੂੰ ਦੇਖ ਕੇ ਚੰਗਾ ਲੱਗਾ, ਨਹੀਂ ਤੇ ਸਾਰੀਆਂ ਮੂਵੀਆਂ ਦੇ ਵਿੱਚ ਸਪੈਸ਼ਲੀ ਹਾਸਾ ਹੈ, ਕਮੇਡੀ ਹੈ, ਗੰਦ ਹੈ, ਇਹ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈਗਾ। ਤੇ ਸਪੈਸ਼ਲੀ ਇਹ ਦਿਖਾਇਆ ਜਾਂਦਾ ਪਿਓ ਸਰਦਾਰ ਹੈ ਅਤੇ ਉਹਦਾ ਦਾਦਾ ਸਰਦਾਰ ਹੈ, ਮੁੰਡਾ ਅਗਾਂਹ ਮੋਨਾ ਹੈ, ਕੰਨਾਂ 'ਚ ਨੱਤੀਆਂ ਪਾਈਆਂ, ਆਹੀ ਕੁਝ ਦਿਖਾਇਆ ਜਾਂਦਾ। ਤੇ ਕੁੜੀਆਂ ਦੇ ਵਾਲ ਖੁੱਲ੍ਹੇ ਹੈ, ਕੋਈ ਗੁੱਤਾਂ ਨਹੀਂ ਹੈ, ਤੇ ਪਿਓ ਦੇ ਸਾਹਮਣੇ ਵੀ ਉਹ ਖੁੱਲ੍ਹੇ ਵਾਲ ਲੈ ਕੇ ਤੁਰੀਆਂ ਫਿਰਦੀਆਂ। ਇਹ ਸਾਰਾ ਕਲਚਰ ਜਿਹੜਾ ਉਹ ਬਣਾਇਆ ਜਾ ਰਿਹਾ। ਹੌਲੀ ਹੌਲੀ ਪੰਜਾਬੀ ਮੂਵੀਆਂ ਦੇ ਵਿੱਚ ਵੀ ਵਿਗਾੜ ਆਉਂਦਾ ਜਾ ਰਿਹਾ, ਜਿਹੜਾ ਕਿ ਨਹੀਂ ਸੀ ਆਉਣਾ ਚਾਹੀਦਾ। ਜੱਫੀਆਂ ਵਿੱਚੇ ਪਵਾਈ ਜਾਂਦੇ ਹੈ, ਵਿੱਚੇ ਸਪੈਸ਼ਲੀ ਦਿਖਾਉਂਦੇ ਆ ਵੀ ਅੱਜ ਇਹਨਾਂ ਦੀ ਸੁਹਾਗ ਰਾਤ ਹੈ। ਸੋ ਇਹ ਚੀਜ਼ਾਂ ਗਲਤ ਹੈ, ਜਿਹੜੀਆਂ ਕਿ ਨਹੀਂ ਦਿਖਾਉਣੀਆਂ ਚਾਹੀਦੀਆਂ।
ਕਲਚਰ ਨੂੰ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ। ਮੂਵੀਆਂ ਦੇਖੋ ਸਾਊਥ ਵਾਲਿਆਂ ਦੀਆਂ, ਉਹਨਾਂ ਨੇ ਕਿੰਨੀਆਂ ਆਪਣੇ ਸੱਭਿਆਚਾਰ ਉੱਤੇ, ਆਪਣੇ ਧਰਮ ਦੇ ਉੱਤੇ ਬਣਾਈਆਂ ਨੇ। ਵੇਖਿਆ ਜਾਵੇ ਤਾਂ ਹੈ ਕੱਖ ਵੀ ਨਹੀਂ, ਪਰ ਉਹ ਜਦੋਂ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕਰਦੇ ਹੈ ਤੇ ਉਹ ਝੂਠ ਨੂੰ ਵੀ ਸੱਚ ਸਾਬਤ ਕਰ ਦਿੰਦੇ ਹੈ। ਤੇ ਸਾਡੇ ਕੋਲ ਤਾਂ ਕੋਰਾ ਸੱਚ ਹੈ, ਸੋਨਾ ਹੈ ਸਾਡਾ ਇਤਿਹਾਸ, ਤੇ ਉਸ ਸੋਨੇ ਨੂੰ ਆਪਾਂ ਸਾਂਭ ਨਹੀਂ ਪਾ ਰਹੇ ਹਾਂ। ਤੇ ਜੇ ਇਹ ਬੰਦਾ ਜਿਉਂਦਾ ਰਹਿੰਦਾ ਨਾ, ਜਿਸ ਤਰ੍ਹਾਂ ਦਾ ਵਾਰ ਗੀਤ ਆਇਆ ਜਾਂ ਹੋਰ ਗੀਤ ਆਏ, ਜੇ ਬੰਦਾ ਜਿਉਂਦਾ ਰਹਿੰਦਾ, SYL ਤੇ ਇਹਨੇ ਗੀਤ ਕੱਢਿਆ, ਇਹਨੇ ਦੁਨੀਆ ਬਦਲ ਦੇਣੀ ਸੀ। ਮੈਂ ਸੱਚ ਕਹਿਣਾ, ਇੱਕ ਪਲਟਾ ਮਾਰ ਕੇ ਰੱਖ ਦੇਣਾ ਸੀ। ਪਰ ਕੁਝ ਜਿਹੜੇ ਲੋਕ ਹੈ ਉਹਨਾਂ ਨੂੰ ਇਹ ਚੀਜ਼ ਪਸੰਦ ਨਹੀਂ ਆਈ, ਸਪੈਸ਼ਲੀ ਉਹਨਾਂ ਨੂੰ ਤਕਲੀਫ ਹੋਈ ਵੀ ਇਸ ਬੰਦੇ ਦੇ ਕੋਲ ਕੀ ਐਸਾ ਹੈ, ਕੀ ਜਾਦੂ ਹੈ ਕਿ ਵਰਲਡ ਇਸ ਬੰਦੇ ਨਾਲ ਜੁੜ ਗਿਆ। ਜਿਸ ਦਿਨ ਇਹਦੀ ਮੌਤ ਹੋਈ ਹੈ, ਮੌਤ ਚਲੋ ਸਰੀਰ ਦੀ ਹੋਈ, ਇਹਦੇ ਵਿਚਾਰ ਅੱਜ ਵੀ ਜਿਉਂਦੇ ਆ। ਜਦੋਂ ਇੱਕ ਨਵਾਂ ਗੀਤ ਆਉਂਦਾ, ਸੁਣਦਿਆਂ ਸਾਰੀ ਮਾਈਂਡ ਦੇ ਵਿੱਚ ਖੁਸ਼ਹਾਲੀ ਜਿਹੀ ਆ ਜਾਂਦੀ, ਚੰਗਾ ਜਿਹਾ ਲੱਗਦਾ। ਸੱਚ ਦੀ ਆਵਾਜ਼ ਉੱਤੇ ਆਪਾਂ ਨਾ ਗੱਲ ਕਰਾਂਗੇ ਇੱਦਾਂ ਦੀ ਤੇ ਫਿਰ ਮਾੜੀ ਗੱਲ ਹੈ। ਸਾਡਾ ਫਰਜ਼ ਬਣਦਾ ਇਹੋ ਜਿਹੇ ਲੋਕਾਂ ਨੂੰ ਸਪੋਰਟ ਵੀ ਕਰੀਏ ਜਿਨ੍ਹਾਂ ਨੇ ਕੁਝ ਚੰਗਾ ਕਰਨਾ ਸੀ। ਦੀਪ ਸਿੱਧੂ ਨੇ ਚੰਗਾ ਕਰਨਾ ਸੀ, ਸਿੱਧੂ ਮੂਸੇਵਾਲੇ ਨੇ ਚੰਗਾ ਕਰਨਾ ਸੀ, ਪਰ ਕਿਹੜਾ ਕਰਨ ਦਿੰਦਾ? ਜਦੋਂ ਤੁਸੀਂ ਚੰਗੇ ਰਸਤੇ ਉੱਤੇ ਤੁਰਦੇ ਹੋ ਤੇ ਸਪੈਸ਼ਲੀ ਤੁਹਾਨੂੰ ਮਾਰਨ ਦੇ ਲਈ ਲੋਕ ਪਿੱਛੇ ਖੜ੍ਹੇ ਹੋ ਜਾਂਦੇ ਆ। ਚੰਗਾ ਰਸਤਾ ਅਪਣਾਉਂਦੇ ਹੋ, ਕੋਈ ਨਹੀਂ ਚਾਹੁੰਦਾ ਤੁਸੀਂ ਚੰਗੇ ਰਸਤੇ ਉੱਤੇ ਤੁਰੋ। ਬਸ ਚੰਗਾ ਰਸਤਾ ਇੱਕ ਵਾਰੀ ਅਪਣਾ ਲਓ, ਨਾਲ ਦੀ ਨਾਲ ਲੋਕ ਤੁਹਾਡਾ ਵਿਰੋਧ ਕਰਨਾ ਸ਼ੁਰੂ ਕਰ ਦਿੰਦੇ ਆ। ਸੋ ਇਹ ਸਾਰਾ ਹੀ ਗੀਤ ਜਿਹੜਾ ਕਿ ਮੈਂ ਸੁਣਿਆ, ਬੜਾ ਚੰਗਾ ਲੱਗਾ ਔਰ ਉਸ ਪਰਿਵਾਰ ਨੂੰ, ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਅਜੇ ਵੀ ਆਪਣੇ ਪੁੱਤ ਨੂੰ ਜਿਉਂਦਿਆਂ ਰੱਖਿਆ, ਜਿਨ੍ਹਾਂ ਨੇ ਅਜੇ ਵੀ ਆਪਣੇ ਪੁੱਤ ਨੂੰ ਮਰਨ ਨਹੀਂ ਦਿੱਤਾ। ਬਹੁਤ ਚੰਗੀ ਗੱਲ ਹੈ। ਉਹਦੇ ਜਿੰਨੇ ਵੀ ਗੀਤ ਰਿਕਾਰਡ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਆਈ ਜਾਣ ਤੇ ਸਾਨੂੰ ਵੀ ਕੁਝ ਸਿੱਖਣ ਨੂੰ ਹੋਰ ਚੰਗਾ ਮਿਲੇ। ਤਕਾਜ਼ਾ ਦੇਖੋ ਉਮਰ ਦਾ ਨਹੀਂ ਹੁੰਦਾ, ਇੱਥੇ ਤਾਂ ਉਮਰਾਂ ਲੰਘ ਜਾਂਦੀਆਂ ਨੇ, ਉਮਰਾਂ ਉਮਰਾਂ ਲੰਘ ਜਾਂਦੀਆਂ ਨੇ, ਕਿਸੇ ਨੂੰ 1 ਮਿਲੀਅਨ ਵਿਊ ਨਹੀਂ ਆਉਂਦੇ, ਅਗਲਾ 6-6 ਮਿੰਟਾਂ ਦੇ ਵਿੱਚ 1-1 ਮਿਲੀਅਨ ਵਿਊ ਲੈ ਕੇ ਜਾਂਦਾ। ਕੋਈ ਨਾ ਕੋਈ ਤਾਂ ਖਾਸ ਗੱਲ ਸੀ ਨਾ ਯਾਰ, ਕੁਝ ਨਾ ਕੁਝ ਸਪੈਸ਼ਲ ਸੀ ਉਸ ਬੰਦੇ ਦੇ ਵਿੱਚ, ਤਦ ਹੀ ਤਾਂ ਅੱਜ ਇੰਨੇ ਲੋਕ ਸੁਣਨ ਨੂੰ ਤਿਆਰ ਬੈਠੇ ਹੁੰਦੇ। ਗੀਤ ਆਉਣਾ ਹੁੰਦਾ, ਲੋਕ ਸਾਹਮਣੇ ਪਹਿਲਾਂ ਹੀ ਬਹਿ ਜਾਂਦੇ, ਬਸ ਆਉਣ ਵਾਲਾ। ਕਿਉਂ? ਜਦੋਂ ਪਿੱਛੇ ਜੇ ਵਾਰ ਗੀਤ ਆਇਆ ਸੀ ਨਾ, ਵਾਰ ਗੀਤ ਦੇ ਅਖੀਰ ਦੇ ਵਿੱਚ ਮੇਰੀ ਆਵਾਜ਼ ਹੈ। ਵਾਰ ਗੀਤ ਦੇ, ਸ਼ਾਇਦ ਕਈ ਲੋਕਾਂ ਨੂੰ ਨਹੀਂ ਪਤਾ ਹੋਣਾ, ਵਾਰ ਗੀਤ ਦੇ ਅਖੀਰ ਦੇ ਵਿੱਚ ਜਿਹੜੇ ਸ਼ਬਦ ਹੈ ਨਾ ਉਹ ਮੇਰੇ ਹੈ, ਉਹਨਾਂ ਨੇ ਕਥਾ ਦੇ ਵਿੱਚੋਂ ਲਏ। ਕਈਆਂ ਨੇ ਮੈਨੂੰ ਕਿਹਾ ਤੁਸੀਂ ਕਲੇਮ ਕਰੋ ਉਹਨਾਂ ਦੇ ਉੱਤੇ, ਤੁਹਾਨੂੰ ਉਹ ਪੈਸੇ ਦੇਣਗੇ। ਮੈਂ ਕਿਹਾ ਕਮਲਿਓ, ਚੰਗੇ ਕੰਮ ਲਈ ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ। ਤੇ ਜਿਸ ਦਿਨ ਉਹ ਗੀਤ ਰਿਲੀਜ਼ ਹੋਇਆ, ਜਿਹੜੇ ਜਿਹੜੇ ਮੈਨੂੰ ਜਾਣਦੇ ਸੀ, ਮੈਂ ਸਾਰੀ ਰਾਤ ਨਹੀਂ ਸੌਂ ਪਾਇਆ। ਲੋਕਾਂ ਨੇ ਫੋਨ ਤੇ ਫੋਨ, ਫੋਨ ਤੇ ਫੋਨ। ਅਗਲਾ ਦਿਨ ਐਤਵਾਰ ਸੀ, ਲੋਕ ਵਧਾਈਆਂ ਦੇਣ ਲੱਗ ਪਏ, ਭਾਈ ਸਾਹਿਬ ਸਿੱਧੂ ਮੂਸੇਵਾਲੇ ਦੇ ਗਾਣੇ ਵਿੱਚ ਤੁਹਾਡੀ ਆਵਾਜ਼ ਆਈ। ਮੈਂ ਕਿਹਾ ਬਹੁਤ ਚੰਗਾ। ਕਈਆਂ ਨੇ ਕਿਹਾ ਪੈਸੇ ਕਿੰਨੇ ਕੁ ਮਿਲੇ ਤੁਹਾਨੂੰ? ਮੈਂ ਕਿਹਾ ਮਿਲ ਗਏ ਮਿਲੀਅਨ ਡਾਲਰ। ਹੈ ਦਿਮਾਗ ਖਰਾਬ। ਚੰਗਾ ਕੰਮ ਉਹਨੇ ਕੀਤਾ, ਕਿਹੜਾ ਬੰਦਾ ਇਹੋ ਜਿਹੇ ਗੀਤ ਕੱਢ ਰਿਹਾ? ਅੱਜ ਕੱਲ੍ਹ ਕਲਾਕਾਰ ਡਰਦੇ ਐ ਗੀਤ ਕੱਢਣ ਤੋਂ ਐਸੇ ਵੀ ਪਤਾ ਨਹੀਂ ਸਾਡੇ ਪੈਸੇ ਨਾ ਖਰਾਬ ਹੋ ਜਾਣ, ਪਤਾ ਨਹੀਂ ਚੱਲਣੇ ਕਿ ਨਹੀਂ ਚੱਲਣੇ। ਇਹੋ ਜਿਹੀਆਂ ਮੂਵੀਆਂ ਬਣਾਉਣ ਤੋਂ, ਜਦੋਂ ਮਸਤਾਨੇ ਮੂਵੀ ਬਣੀ ਹੈ, ਪਤਾ ਨਹੀਂ ਕਿੰਨੀ ਕੁ ਘਬਰਾਹਟ ਹੋਣੀ ਅਗਲਿਆਂ ਨੂੰ, ਸਾਡੇ ਪੈਸੇ ਵੀ ਪੂਰੇ ਹੋਣੇ ਜਾਂ ਨਹੀਂ ਹੋਣੇ, ਰਾਈਟ, ਜਿਹੜੇ ਆਪਾਂ ਇੰਨੇ ਲਾ ਰਹੇ। ਪਰ ਆਪਣੀ ਆਪਣੀ ਕੌਮ ਨੇ ਉਹਨਾਂ ਦੀ ਝੋਲੀਆਂ ਭਰਤੀਆਂ ਕਿ ਤੁਸੀਂ ਸਾਨੂੰ ਚੰਗੀ ਚੀਜ਼ ਦਿੱਤੀ, ਆਹ ਚੱਕੋ ਪੈਸੇ ਤੇ ਆਹ ਚੱਕੋ ਬੋਨਸ ਉਸ ਮੂਵੀ ਦਾ, ਆਉਣ ਵਾਲੇ ਸਮੇਂ ਵਿੱਚ ਵੀ ਵਧੀਆ ਹੋਰ ਬਣਾਓ। ਸੋ ਜਿਹੜਾ ਵੀ ਕੋਈ ਚੰਗਾ ਕੰਮ ਕਰਦਾ ਉਹਨੂੰ ਐਪਰੀਸ਼ੀਏਟ ਕਰੋ। ਬਹੁਤ ਚੰਗੀ ਗੱਲ ਹੈ, ਬੜਾ ਸੋਹਣਾ ਗੀਤ ਹੈ, ਬੜਾ ਵਧੀਆ ਲੱਗਾ। ਤੇ ਸਪੈਸ਼ਲੀ ਮੈਨੂੰ ਤਾਂ ਖੁਸ਼ੀ ਹੁੰਦੀ ਵੀ ਐਵੇਂ ਬਹੁਤੇ ਅੱਲੜਾਂ ਜਿਹੇ ਵਾਲੇ ਗੀਤ ਨਹੀਂ ਉਸ ਬੰਦੇ ਨੇ ਨਹੀਂ ਗਾਏ, ਸੋਹਣੇ ਗਾਏ। ਔਰ ਉਸ ਪਰਿਵਾਰ ਨੂੰ ਮੈਂ ਵਧਾਈ ਦੇਣਾ ਜਿਨ੍ਹਾਂ ਨੇ ਆਪਣੇ ਪੁੱਤ ਨੂੰ ਜਿਉਂਦਿਆਂ ਰੱਖਿਆ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।